ਮੁਕਤਸਰ ਸਾਹਿਬ ਦੇ ਪਿੰਡ ਲੰਬੀ ਟਾਪ ਦੇ ਵਿੱਚ ਅਧਿਆਪਕਾ ਦੇ ਵੱਲੋਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਪਰਿਵਾਰ ਦੇ ਵੱਲੋਂ ਵਿਦਿਆਰਥੀ ਨੂੰ ਕੁੱਟਣ ਦਾ ਇਲਜ਼ਾਮ ਹੈ। 10ਵੀਂ ਦੇ ਵਿੱਚ ਪੜਨ ਵਾਲੇ ਵਿਦਿਆਰਥੀ ਦੇ ਨਾਲ ਕੁੱਟਮਾਰ ਦੇ ਦੌਰਾਨ ਵਿਦਿਆਰਥੀ ਦੀ ਉਂਗਲੀ ਤੋੜ ਦਿੱਤੀ ਗਈ ਤੇ ਮੁਕਤਸਰ ਸਾਹਿਬ ਦੇ ਵਿਖੇ 10ਵੀਂ ਦੇ ਵਿੱਚ ਪੜਨ ਵਾਲੇ ਵਿਦਿਆਰਥੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਦੇ ਦੌਰਾਨ ਵਿਦਿਆਰਥੀ ਦੀ ਉਂਗਲ ਤੱਕ ਤੋੜ ਦਿੱਤੀ ਗਈ।
ਮੇਰੀ ਕਾਪੀ ਨਹੀਂ ਕੰਪਲੀਟ ਸੀ, ਉਹਨਾਂ ਨੇ ਮੈਨੂੰ ਬਹੁਤ ਕੁੱਟਿਆ ਜੀ।
ਉਹ ਕੌਣ ਹੈ, ਕਿਹਨੇ ਕੁੱਟਿਆ?
ਇੱਕ ਅਰਸ਼ਵੀਰ ਸਰ ਤੇ ਇੱਕ ਅਮਨ ਮੈਡਮ ਨੇ।
ਕਾਹਦੇ ਨਾਲ ਕੁੱਟਿਆ?
ਸੋਟਿਆਂ ਨਾਲ ਜੀ।
ਤੁਹਾਡੇ ਸੱਟ ਕੀ ਲੱਗੀ ਸੱਟ ਫਿਰ?
ਮੇਰੀ ਇੱਕ ਬਾਂਹ ਸੁੱਜ ਗਈ ਤੇ ਇੱਕ ਚੀਚੀ ਤੇ ਫ੍ਰੈਕਚਰ ਹੋ ਗਿਆ ਜੀ।
ਫ੍ਰੈਕਚਰ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਕਰਾਏ ਸੀ ਜੀ, ਐਕਸਰੇ ਕਰਾਏ ਸੀ।
ਮੇਰਾ ਨਾਮ ਗੁਰਮੀਤ ਸਿੰਘ ਹੈ, ਮੇਰਾ ਪਿੰਡ ਖੱਪਿਆਂ ਵਾਲੀ ਹੈ ਤੇ ਮੇਰਾ ਮੁੰਡਾ ਐਲਡੀਆਰ ਸਕੂਲ 10ਵੀਂ ਕਲਾਸ ਵਿੱਚ ਪੜ੍ਹਦਾ ਹੈ। ਇਹ ਅਰਸ਼ਵੀਰ ਸਿੰਘ ਤੇ ਅਮਨਦੀਪ ਕੌਰ ਮੈਡਮ ਨੇ ਕੱਲ ਮੇਰੇ ਮੁੰਡੇ ਨੂੰ ਕੁੱਟ-ਕੁੱਟ ਕੇ ਇੱਕ ਸੋਟੀ ਤੋੜਤੀ ਤੇ ਅਰਸ਼ਵੀਰ ਕੋਲੇ ਇੱਕ ਸੋਟਾ ਸੀ, ਉਹ ਵੀ ਲੈ ਗਿਆ ਤੇ ਇੱਕ ਸੋਟੀ ਸਾਡੇ ਕੋਲੇ ਆ। ਅਸੀਂ ਨੇ ਜਦੋਂ ਸ਼ਾਮ ਨੂੰ ਮੈਂ ਮੁੰਡੇ ਦਾ ਹੱਥ ਸੁੱਜ ਗਿਆ, ਇਹਨੇ ਡਰਦੇ ਨੇ ਘਰੇ ਦੱਸਿਆ ਨਹੀਂ ਤੇ ਸ਼ਾਮ ਨੂੰ ਜਦੋਂ ਅਸੀਂ ਵੇਖਿਆ ਤੇ ਇਹਦਾ ਹੱਥ ਸੁੱਜਿਆ ਪਿਆ। ਫਿਰ ਅਸੀਂ ਪ੍ਰਣਾਮੀ ਡਾਕਟਰ ਦੇ ਆਏ ਤੇ ਇੱਥੇ ਆਣ ਕੇ ਅਸੀਂ ਚੈੱਕਅਪ ਕਰਾਇਆ ਤੇ ਇਹਦੀ ਜਿਹੜੀ ਉਂਗਲ ਦੀ ਚੀਚੀ ਸੀ, ਉਹ ਫ੍ਰੈਕਚਰ ਸੀ। ਅਸੀਂ ਉਹਨੂੰ ਵਿਖਾਇਆ, ਉੱਥੇ ਮੈਡੀਕਲ ਟ੍ਰੀਟਮੈਂਟ ਲਿਆ ਸਾਰਾ ਕੁਝ ਤੇ ਅਸੀਂ ਚਾਹੁੰਦੇ ਹਾਂ ਕਿ ਅਰਸ਼ਵੀਰ ਸਿੰਘ ਤੇ ਮੈਡਮ ਦੇ ਖਿਲਾਫ ਕਾਨੂੰਨੀ।